ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਗੁਰਕੁਲ ਡਿਗਰੀ ਕਾਲਜ ਵਿੱਚ ਸਵਾਗਤ ਕਰਦਾ ਮੈਂ ਜਤਿੰਦਰ ਸਿੰਘ ਔਲਖ। ਅੱਜ ਅਸੀਂ ਇਹ ਦੱਸਣ ਜਾ ਰਹੇ ਹਾਂ ਕਿ +2 ਤੋਂ ਬਾਅਦ ਬਹੁਤ ਸਾਰੇ ਵਿਦਿਆਰਥੀ ਇਹ ਸੋਚਦੇ ਹਨ ਕਿ ਉਹ ਆਪਣਾ ਫਿਊਚਰ ਕਿਸ ਕੋਰਸ ਦੇ ਵਿੱਚ ਸਟਾਰਟ ਕਰਨ, ਕਿਉਂਕਿ ਜਿਵੇਂ 10th ਤੋਂ ਬਾਅਦ ਉਹ ਵੱਖ-ਵੱਖ ਸਟਰੀਮ ਜਿਹੜੇ ਉਹ ਚੁਣਦੇ ਹਨ, ਇਸ ਤਰ੍ਹਾਂ ਹੀ +2 ਤੋਂ ਬਾਅਦ ਵੀ ਬਹੁਤ ਸਾਰੀਆਂ ਆਪਸ਼ਨਾਂ ਹੁੰਦੀਆਂ ਹਨ ਜਿਹਦੇ ਵਿੱਚ ਉਹ ਆਪਣਾ ਫਿਊਚਰ ਲੈ ਕੇ ਅੱਗੇ ਜਾਂਦੇ ਹਨ, ਜਿਸ ਤੋਂ ਬਾਅਦ ਕਿ ਉਹਨਾਂ ਦਾ ਬੇਸ ਜਿਹੜਾ ਉਹ ਬਣਦਾ। ਅਸੀਂ ਅੱਜ ਇੱਥੇ ਗੱਲ ਕਰਨ ਜਾ ਰਹੇ ਹਾਂ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਗੁਰਕੁਲ ਡਿਗਰੀ ਕਾਲਜ ਵਿੱਚ BA, BSc, BCA, DLib ਤੇ PGDCA ਜਿਹੜੀ ਉਹ ਕਰਵਾਈ ਜਾ ਰਹੀ ਹੈ। PGDCA graduation ਤੋਂ ਬਾਅਦ ਆ, ਬਾਕੀ ਸਾਰੇ ਕੋਰਸ ਜਿਹੜੇ ਉਹ +2 ਤੋਂ ਬਾਅਦ ਨੇ। ਸਾਨੂੰ ਵਿਦਿਆਰਥੀ ਆਣ ਕੇ ਬਹੁਤ ਸਾਰੀਆਂ ਇਨਕੁਆਇਰੀਜ਼ ਕਰਦੇ ਨੇ, ਉਹਨਾਂ ਦੇ ਵਿੱਚੋਂ ਕੁਝ ਉਹਨਾਂ ਦੇ ਸਵਾਲਾਂ ਦੇ ਜਵਾਬ ਅਸੀਂ ਸਾਰਿਆਂ ਨੂੰ ਦੱਸਣ ਜਾ ਰਹੇ ਹਾਂ। ਆਮ ਤੌਰ ਤੇ ਵਿਦਿਆਰਥੀ ਇਹ ਪੁੱਛਦੇ ਹਨ ਕਿ +2 ਆਰਟਸ ਤੋਂ ਬਾਅਦ ਅਸੀਂ BCA ਕਰ ਸਕਦੇ ਹਾਂ? ਹਾਂਜੀ ਵਿਦਿਆਰਥੀਓ, ਤੁਸੀਂ ਅਗਰ +2 ਆਰਟਸ ਨਾਲ ਕੀਤੀ ਹੈ ਤੇ 45% ਤੁਹਾਡੇ ਨੰਬਰ ਨੇ ਤਾਂ ਤੁਸੀਂ BCA ਕਰ ਸਕਦੇ ਹੋ। ਤੇ ਵਿਦਿਆਰਥੀਆਂ ਦੇ ਇਹ ਵੀ ਸਵਾਲ ਹੁੰਦੇ ਹਨ ਕਿ ਜੇ ਸਾਡੀ ਸਪਲੀ ਆ ਤੇ ਕੀ ਅਸੀਂ ਅੱਗੇ ਐਜੂਕੇਸ਼ਨ ਆਪਣੀ ਜਿਹੜੀ ਕੰਟੀਨਿਊ ਕਰ ਸਕਦੇ ਹਾਂ? ਹਾਂਜੀ, ਅਗਰ +2 ਦੇ ਵਿੱਚ ਤੁਹਾਡੀ ਸਪਲੀ ਆ ਤੇ ਇੱਕ ਐਲੀਜੀਬਿਲਟੀ ਕ੍ਰਾਈਟੇਰੀਆ ਹੁੰਦਾ ਵਾ GNDU ਦਾ, ਉਹਦੇ ਹਿਸਾਬ ਨਾਲ ਤੁਸੀਂ ਐਡਮਿਸ਼ਨ ਲੈ ਕੇ ਅੱਗੇ ਆਪਣੀ ਐਜੂਕੇਸ਼ਨ ਜਿਹੜੀ ਉਹ ਅੱਗੇ ਕਰ ਸਕਦੇ ਜੇ। ਹੋਰ ਵੀ ਵਿਦਿਆਰਥੀਆਂ ਦੇ ਇਹ ਸਵਾਲ ਹੁੰਦੇ ਨੇ ਕਿ ਸਾਡਾ +2 ਦੇ ਬਾਅਦ ਬਹੁਤ ਸਾਰਾ ਗੈਪ ਆ, ਜਿਵੇਂ 5 ਤੋਂ 10 ਸਾਲ ਦਾ। ਅਗਰ ਤੁਹਾਡਾ ਪੜ੍ਹਾਈ ਦੇ ਵਿੱਚ ਗੈਪ ਹੈਗਾ ਵਾ ਤਾਂ ਤੁਸੀਂ ਤਾਂ ਵੀ ਆਪਣੀ ਜਿਹੜੀ ਐਜੂਕੇਸ਼ਨ ਉਹ ਕੰਟੀਨਿਊ ਕਰ ਸਕਦੇ ਸੋ। ਤੇ ਵਿਦਿਆਰਥੀਆਂ ਦੇ ਇਹ ਵੀ ਸਵਾਲ ਹੁੰਦੇ ਨੇ ਕਿ ਜਿਹੜਾ ਸਿਲੇਬਸ ਆ ਉਹ ਕਿਸ ਤਰ੍ਹਾਂ ਦਾ ਹੁੰਦਾ ਵਾ। ਮੈਂ ਇਹ ਦੱਸਾਂਗਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸਿਲੇਬਸ ਹਰ ਕਾਲਜ ਦੇ ਵਿੱਚ ਇੱਕੋ ਜਿਹਾ ਹੁੰਦਾ ਵਾ। ਜਿਵੇਂ BCA ਦਾ ਸਿਲੇਬਸ ਜੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਕੀ ਕਾਲਜਾਂ 'ਚ ਪੜ੍ਹਾਇਆ ਜਾਂਦਾ ਹੈ, ਉਹੀ ਗੁਰਕੁਲ ਡਿਗਰੀ ਕਾਲਜ ਦੇ ਵਿੱਚ ਜਿਹੜਾ ਪੜ੍ਹਾਇਆ ਜਾਂਦਾ। ਆਨਲਾਈਨ ਤੁਸੀਂ ਉਹ ਸਿਲੇਬਸ ਚੈੱਕ ਕਰ ਸਕਦੇ ਜੇ ਤੇ ਜਾਂ ਅਸੀਂ ਇਹਦਾ ਲਿੰਕ ਜਿਹੜਾ ਆਪਣੀ ਵੀਡੀਓ ਦੇ ਥੱਲੇ ਪਾਵਾਂਗੇ, ਤੁਸੀਂ ਉਹਨੂੰ ਵੀ ਦੇਖ ਸਕਦੇ ਹੋ। ਸੋ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਇਨਕੁਆਇਰੀਜ਼ ਨੇ ਉਹ ਨੈਕਸਟ ਵੀਡੀਓ ਦੇ ਵਿੱਚ ਕਲੀਅਰ ਕੀਤੀਆਂ ਜਾਣਗੀਆਂ। ਸੋ ਮੈਂ ਸਾਰੇ ਵਿਦਿਆਰਥੀਆਂ ਨੂੰ ਇਹ ਕਹਾਂਗਾ ਕਿ ਤੁਸੀਂ ਆਣ ਕੇ ਗੁਰਕੁਲ ਡਿਗਰੀ ਕਾਲਜ 'ਚ ਜੇ ਐਡਮਿਸ਼ਨ ਲੈਂਦੇ ਤੇ ਇਹਦੇ ਬੈਨੀਫਿਟ ਕੀ ਆ, ਤੇ ਗੁਰਕੁਲ ਡਿਗਰੀ ਕਾਲਜ ਦੇ ਵਿੱਚ ਸਾਰੇ ਹੀ ਕਾਲਜਾਂ ਨਾਲੋਂ ਘੱਟ ਫੀਸ ਆ, ਚਾਹੇ ਉਹ BCA ਦੀ ਹੈ, ਚਾਹੇ BSc ਦੀ ਹੈ, ਚਾਹੇ ਉਹ BA ਦੀ ਹੈ। ਲੜਕੀਆਂ ਵਾਸਤੇ ਸਪੈਸ਼ਲ ਆਫਰ ਆ, ਉਹਨਾਂ ਦੀ ਫੀਸ ਬਹੁਤ ਘੱਟ ਆ, ਬਹੁਤ ਜ਼ਿਆਦਾ ਘੱਟ ਆ, ਯੂਨੀਵਰਸਿਟੀ ਤੋਂ ਵੀ ਘੱਟ ਜਿਹੜੀ ਫੀਸ ਆ ਉਹ ਗੁਰਕੁਲ ਡਿਗਰੀ ਕਾਲਜ ਦੇ ਵਿੱਚ ਲਈ ਜਾਂਦੀ ਆ। ਸੋ ਬਹੁਤ ਲਿਮਟਿਡ ਸੀਟਸ ਨੇ, ਸੋ ਅੱਜ ਹੀ ਆਪਣੇ ਐਡਮਿਸ਼ਨ ਜਿਹੜੀ ਆ ਗੁਰਕੁਲ ਡਿਗਰੀ ਕਾਲਜ ਵਿੱਚ ਲਓ ਤੇ ਆਪਣਾ ਫਿਊਚਰ ਜਿਹੜਾ ਬਣਾਓ। ਧੰਨਵਾਦ।